ਅੰਗਰੇਜ਼ੀ 'ਚ ਇੱਕ ਫਰੇਜ਼ ਹੈ, ਫਸਟ ਡਿਜ਼ਰਵ then desire. ਪਹਿਲਾਂ ਉਸ ਚੀਜ਼ ਦੀ ਕਾਬਲੀਅਤ ਪੈਦਾ ਕਰੋ ਜੋ ਤੁਸੀਂ ਬਣਨਾ ਚਾਹੁੰਦੇ ਆ। ਸੰਤ ਬਾਬਾ ਭਗਵਾਨ ਸਿੰਘ ਜੀ, ਇਹ ਜਿਹੜੇ ਭਾਈ ਸਾਹਿਬ ਨੇ ਨਾ ਸਰਦਾਰ ਗੁਰਮੀਤ ਸਿੰਘ ਸ਼ਾਂਤ ਜੀ, ਇਹਨਾਂ ਦਾ ਨਾਂ ਹੀ ਸ਼ਾਂਤ ਹੈ, ਲੇਕਿਨ ਰਾਗਾਂ ਨਾਲ ਯੁੱਧ ਕਰਦੇ ਆ ਇਹ।
ਬੋਲੇ ਸੋ ਨਿਹਾਲ।
ਦੇਖੋ, ਖਾਲੀ ਭਾਂਡਾ ਖੜਕਦਾ ਹੈ, ਲੇਕਿਨ ਜਿਹੜਾ ਭਰਿਆ ਹੋਵੇ ਨਾ, ਉਹ ਖੜਕਦਾ ਨਹੀਂ। ਬਲਦੇਵ ਸਿੰਘ ਜੀ, ਕਿਸੇ ਨੇ ਲਿਖਿਆ ਹੈ, ਕਹਿੰਦਾ ਜਿਹੜੇ ਮਹਿਰਮ ਰਾਜ਼ ਹਕੀਕਤ ਦੇ, ਉਹ ਰਾਜ਼ ਹਕੀਕਤ ਖੋਲਦੇ ਨਹੀਂ। ਜਿਨ੍ਹਾਂ ਦੇਖਿਆ ਨਹੀਂ ਉਹ ਬੋਲ ਪਏ, ਜਿਨ੍ਹਾਂ ਦੇਖ ਲਿਆ ਉਹ ਬੋਲਦੇ ਹੀ ਨਹੀਂ। ਉਹਨਾਂ ਚੋਂ ਸਾਡੇ ਭਾਈ ਸਾਹਿਬ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਔਰ ਕੋਈ ਅਤਕਥਨੀ ਨਹੀਂ। ਜਲੰਧਰ 'ਚ ਬਹੁਤ ਸਾਲਾਂ ਤੋਂ ਹਰਬੱਲਭ ਦਾ ਮੇਲਾ ਹੁੰਦਾ ਹੈ, ਸਾਰੀ ਦੁਨੀਆ ਸੁਣਨ ਆਉਂਦੀ ਹੈ। ਔਰ ਇਹ ਜਿਹੜਾ ਤੁਸੀਂ ਸ਼ੁਰੂ ਕੀਤਾ ਨਾ ਮੇਲਾ, ਤੁਹਾਨੂੰ ਸੱਚੀ ਗੱਲ ਦੱਸਾਂ, ਇਹਦਾ ਦੇਣਾ ਅਸੀਂ ਦੇ ਨਹੀਂ ਸਕਦੇ। ਰਾਗੀਆਂ ਦਾ ਮੇਲਾ ਜਿਹੜਾ, ਹਾਂ ਬੱਗਾ ਜੀ, ਭਾਈ ਸਾਹਿਬ ਕਹਿੰਦੇ ਨਾਂ ਹੀ ਰੱਖ ਦਿਓ ਵੀ ਰਾਗੀਆਂ ਦਾ ਮੇਲਾ। ਲਓ ਜੈਕਾਰਾ ਗਜਾਓ ਬਲਦੇਵ ਸਿੰਘ ਇੱਕ। ਤੋ ਬੜੀ ਵੱਡੀ ਤੁਹਾਡੀ ਦੇਣ ਹੈ, ਬੜੀ ਵੱਡੀ ਦੇਣ ਹੈ ਜਿਹੜੀ ਆਪਾਂ ਦੱਸ ਨਹੀਂ ਸਕਦੇ। ਦੇਖੋ ਕਿੱਦਾਂ ਅੰਮ੍ਰਿਤ ਦੀ ਸ਼ਹਿਬਰ ਲੱਗੀ ਪਈ ਹੈ ਇਸ ਵੇਲੇ, ਕੋਈ ਪਤਾ ਲੱਗਦਾ ਆਪਾਂ ਆਪਣਾ ਜਿਸਮਾਨੀ ਤੌਰ ਤੇ ਜਿੱਥੇ ਬੈਠੇ ਆ ਨਾ, ਉਹ ਵੀ ਭੁੱਲ ਗਏ ਆਪਾਂ ਸਾਰੇ ਵੀ ਆਪਾਂ ਕਿੱਥੇ ਬੈਠੇ ਆ, ਕਿਸੇ ਹੋਰ ਹੀ ਦੁਨੀਆ 'ਚ ਚਲੇ ਗਏ ਆ। ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਸਾਡਾ ਸਾਰਿਆਂ ਦਾ ਇਸ਼ਟ ਹੈ। ਮੈਂ ਕਹਿਣਾ ਹੁੰਨਾ ਹੈ ਸਭਨਾਂ ਦੇ ਵੱਲ, ਸਾਰੇ ਕਹੋ ਗੁਰੂ ਗ੍ਰੰਥ ਸਾਹਿਬ ਹੈ ਸਭਨਾਂ ਦੇ ਵੱਲ, ਮੇਰੇ ਹਰ ਮਸਲੇ ਦਾ ਹੱਲ। ਕੋਈ ਵੀ ਦੁਨੀਆ ਦਾ ਸਵਾਲ ਆਪਣੇ ਦਿਲ ਜਾਂ ਦਿਮਾਗ 'ਚ ਲੈ ਆਓ, ਉਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੈ। ਹੈ ਸਭਨਾਂ ਦੇ ਵੱਲ ਗੁਰੂ ਗ੍ਰੰਥ ਸਾਹਿਬ, ਮੇਰੇ ਹਰ ਮਸਲੇ ਦਾ ਹੱਲ ਗੁਰੂ ਗ੍ਰੰਥ ਸਾਹਿਬ। ਕੱਲ ਅੱਜ ਤੇ ਭਾਵੇਂ ਕੱਲ, ਯੈਸਟਰਡੇ ਟੂਡੇ ਐਂਡ ਟੁਮਾਰੋ, ਕੱਲ ਅੱਜ ਤੇ ਭਾਵੇਂ ਕੱਲ, ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ ਗੁਰੂ ਗ੍ਰੰਥ।
ਵਾਹ ਵਾਹ ਵਾਹ।
ਲੱਗਾ। ਵਾਹ ਵਾਹ ਵਾਹ। ਸੋ ਮੈਂ ਹੁਣ ਵਕਤ ਨਹੀਂ ਲੈਣਾ, ਇੱਕ ਗੱਲ ਮੈਂ ਹੋਰ ਕਰਨੀ ਹੈ, ਗੱਲਾਂ ਤਾਂ ਕਰਨ ਵਾਲੀਆਂ ਬਹੁਤ ਹੈ, ਇੱਕ ਗੱਲ ਮੈਂ ਹੋਰ ਕਰਨੀ ਤੁਹਾਡੇ ਨਾਲ। ਜਿੱਦਾਂ ਬੜੇ ਮਸ਼ਹੂਰ ਘਰਾਣੇ ਆ ਨਾ, ਆ ਆਗਰੇ ਦਾ ਘਰਾਣਾ, ਆ ਗਵਾਲੀਅਰ ਦਾ ਘਰਾਣਾ, ਗਾਇਕੀ 'ਚ ਆਪਾਂ ਸੰਗੀਤ 'ਚ ਗਿਣਦੇ ਆ ਨਾ, ਇਦਾਂ ਹੀ ਇੱਕ ਸ਼ਾਂਤ ਘਰਾਣਾ ਵੀ ਹੈ। ਤੁਹਾਨੂੰ ਸੱਚੀ ਗੱਲ ਦੱਸਾਂ, ਹੈ ਕਿ ਨਹੀਂ ਇਹ ਗੱਲ? ਤੋ ਜਲੰਧਰ ਨੂੰ ਬੜਾ ਵੱਡਾ ਮਾਣ ਹੈ ਕਿ ਇਹਨਾਂ ਨੇ ਸਾਡਾ ਨਾਂ ਦੁਨੀਆ 'ਚ ਉੱਚਾ ਕੀਤਾ। ਜਿੱਥੇ ਰਾਗੀਆਂ ਦਾ ਮੇਲਾ, ਉੱਥੇ ਸ਼ਾਂਤ ਘਰਾਣਾ ਜਿਹੜਾ ਹੈ, ਇਹਦੀ ਵੀ ਅਸੀਂ ਦਿਨ ਬ ਦਿਨ ਤਰੱਕੀ ਚਾਹੁੰਦੇ ਹਾਂ। ਪਰਮਾਤਮਾ ਇਸੇ ਤਰ੍ਹਾਂ ਇਹਨਾਂ ਨੂੰ ਲੰਮੀਆਂ ਉਮਰਾਂ ਦੇਵੇ। ਹਾਂ,
ਮੈਂ ਕਿਹਾ ਜੀ ਉਧਰੋਂ ਸਟੇਜ ਸੈਕਟਰੀ ਵੀ ਚੜ੍ਹਦੇ।
ਉਹ ਨਹੀਂ ਨਹੀਂ, ਚਲੋ, ਮਤਲਬ ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਭਾਈ ਸਾਹਿਬ ਦੇ ਦਰਮਿਆਨ ਤੇ ਮੈਂ ਤੁਹਾਡੇ ਦਰਮਿਆਨ ਦੀਵਾਰ ਨਾ ਬਣਦਿਆਂ ਹੋਇਆਂ ਬੜੇ ਅਦਬ ਸਤਿਕਾਰ ਨਾਲ ਬੇਨਤੀ ਕਰਦਾ, ਜਿਨ੍ਹਾਂ ਦਾ ਨਾਂ ਹੀ ਅਨੰਤ ਹੈ ਤੇ ਫਿਰ ਵੀਰ ਵੀ ਹੈ, ਫਿਰ ਕਸਰ ਤਾਂ ਕੋਈ ਰਹੀ ਨਾ। ਮੈਂ ਇੱਕ ਜੈਕਾਰਾ ਗਜਾਉਣਾ, ਅਨੰਤ ਵੀਰ ਜੀ ਤੁਹਾਡੇ ਸਨਮੁਖ ਹੋਣਗੇ। ਬੋਲੇ ਸੋ ਨਿਹਾਲ ਸੋ। ਆਓ ਜੀ।